ਕੀ ਕਹਿ ਸਕਦੇ ਆ ਤੁਹਾਨੂੰ?
ਇਹ ਚਰਾਣ ਲਈ ਲਿਆਏ ਡੰਗਰ ਸ਼ਾਹ।
ਗੁੱਜਰ। ਅੱਛਾ, ਇਹ ਯਾਰ ਦੂਜੇ ਕੁੱਕੜ ਨਹੀਂ ਗੇ ਜਿਹੜੇ ਲੜਾਉਣਾ ਹੈ ਨਾ?
ਕਿੱਥੋਂ? ਸੀਲ ਸੀਲ, ਹਾਂਜੀ, ਲੜਾਈ ਵਾਲੇ।
ਸਾਡੇ ਇੱਥੇ ਪਿੰਡਾਂ 'ਚ ਦੇਖਿਆ ਤੁਸੀਂ, ਘਰਾਂ 'ਚ ਚਾਰ ਜਣੇ ਹੁੰਦੇ ਤੇ ਚਾਰ ਜਣੇ ਹੀ ਮੈਂ ਕਹਿੰਦਾ ਲੜੀ ਜਾਂਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਸੀਗੇ ਰੋਹੀ ਬੀਆਬਾਨ ਦੇ ਵਿੱਚ। ਆ ਤੁਸੀਂ ਇੱਧਰ ਦੇਖੋ ਮੇਰੇ ਮਗਰ ਆ ਰੋਹੀ ਆ, ਮਤਲਬ ਰੋਹੀ ਉਹ ਹੈਗੀ ਆ ਜਿਹੜੀ ਮਤਲਬ ਕੱਚੀ ਨਹਿਰ ਹੁੰਦੀ ਉਹਨੂੰ ਰੋਹੀ ਕਿਹਾ ਜਾਂਦਾ। ਆਹ ਦੇਖੋ ਨਹਿਰ ਆ, ਆ ਮਗਰ ਪਸ਼ੂ ਬੰਨੇ ਹੋਏ ਆ। ਆਪਾਂ ਖੜੇ ਆ ਇੱਕ ਨਾ ਕਬੀਲਾ ਹੈਗਾ, ਇਹਨੂੰ ਕਹਿੰਦੇ ਆ ਗੁੱਜਰ। ਆਪਾਂ ਖੜੇ ਗੁੱਜਰਾਂ ਦੇ ਘਰ ਦੇ ਵਿੱਚ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਹੈਗੀਆਂ ਉਹਨਾਂ ਦੀਆਂ ਮੱਝਾਂ, ਪਸ਼ੂ ਰੱਖੇ ਆ ਤੇ ਆ ਰੋਹੀ ਦੇ ਵਿੱਚ ਆਲਾ ਦੁਆਲਾ ਦੇਖ ਲਓ ਤੁਸੀਂ ਕਿੰਨਾ ਵਧੀਆ ਹੈਗਾ। ਇੱਧਰ ਮੇਨ ਰੋਡ ਆ ਤੇ ਇੱਧਰ ਆਪਾਂ ਜਿਹੜਾ ਰੋਹੀ 'ਚ ਖੜੇ ਆ ਤੇ ਪੁੱਛਦੇ ਇਹਨਾਂ ਦੇ ਮੁੱਖ। ਇਹ ਹੈਗੇ ਆ ਗੁੱਜਰ ਭਾਈਚਾਰੇ ਦੇ ਮੁੱਖ ਜਿਹੜੇ ਕੀ ਕਹਿ ਸਕਦੇ ਆ ਤੁਹਾਨੂੰ,
ਗੁੱਜਰ।
ਗੁੱਜਰ ਤਾਂ ਕਹਿੰਦੇ ਆ, ਮੁੱਖ ਮੁੱਖ ਸਦੱਸਿਆ, ਜਿਵੇਂ ਪਰਿਵਾਰ ਦਾ ਸਦੱਸਿਆ ਹੁੰਦਾ ਨਾ ਮੁੱਖ, ਜਿਵੇਂ ਵੱਡਾ ਬੰਦਾ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂਜੀ ਹਾਂਜੀ, ਠੀਕ ਠਾਕ।
ਹੋਰ ਸਰ ਕੀ ਹਾਲ ਆ? ਠੀਕ ਆ ਜੀ। ਤੇ ਆਪਾਂ ਬੈਠ ਜਾਈਏ ਯਾਰ, ਕਿੰਨਾ ਵਧੀਆ, ਆਪਾਂ ਇੱਥੇ ਮੰਜੇ ਤੇ ਬੈਠ ਜਾਓ, ਆਪਾਂ ਗੱਲਾਂ ਬਾਤਾਂ ਕਰਨੀਆਂ।
ਵੇਖੋ,
ਤੇ ਦੂਜਾ ਭਾਈ ਕਿੱਧਰ ਗਿਆ?
ਉਹ ਨਵਾਜ਼ ਪੜ੍ਹਨ
ਅੱਛਾ, ਨਮਾਜ਼ ਪੜ੍ਹਦੇ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਮੈਨੂੰ ਦੱਸਿਓ ਇਹ ਫਿਰ ਕਿਵੇਂ ਰੋਹੀ ਚ ਕਿਵੇਂ ਰਹਿੰਦੇ ਹੋ ਤੁਸੀਂ?
ਇਹ ਚਰਾਣ ਲਈ ਲਿਆਏ ਡੰਗਰ ਸ਼ਾਹ।
ਅੱਛਾ, ਕਿੱਥੋਂ ਕਿੱਥੋਂ ਆਏ ਕਿੱਥੋਂ ਤੁਸੀਂ?
ਐਂ ਗਗੜਿਆਲ ਤੋਂ ਆਏ ਜੀ।
ਗਗੜੇਵਾਲ। ਇਹ ਕਿੱਥੇ ਕੁ ਪੈਂਦਾ ਪਿੰਡ?
ਹਾਂਜੀ ਹਾਂਜੀ, ਇਹ ਰਈਏ ਬਿਆਸ ਲਾਗੇ ਜੀ।
ਰਈਏ ਬਿਆਸ ਕੋਲੇ।
ਹਾਂਜੀ ਹਾਂਜੀ,
ਉੱਥੇ ਫਿਰ ਉੱਥੇ ਪੱਕੇ ਡੇਰੇ ਆ ਤੁਹਾਡੇ?
ਪੱਕੇ ਡੇਰੇ ਜੀ।
ਠੀਕ ਆ, ਠੀਕ ਆ। ਇੱਥੇ ਫਿਰ ਕਿੰਨੇ ਘਰ ਤੁਸੀਂ?
ਇੱਥੇ ਤਿੰਨ ਘਰ ਆ ਜੀ।
ਅੱਛਾ, ਬੱਚੇ ਬੁੱਚੇ ਸਾਰਾ ਪਰਿਵਾਰ ਉਰੇ?
ਹਾਂਜੀ, ਪਰਿਵਾਰ ਸਾਰਾ ਨਾਲ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਪਸ਼ੂ ਕਿੰਨੇ ਕੁ ਰੱਖੇ ਹੈਗੇ?
ਪਸ਼ੂ ਹੈਗੇ ਸੌ ਕੁ ਹੋਣਾ।
ਸੌ ਪਸ਼ੂ ਆ। ਦੇਖ ਲਓ ਦੋਸਤੋ, ਕਿੰਨੇ ਸਾਈਡ ਤੇ ਦੇਖ ਲਓ, ਇੱਧਰ ਵੀ ਬੈਠੇ ਆ ਪਸ਼ੂ, ਪਿੱਛੇ ਵੀ।
ਹਾਂਜੀ,
ਤੁਹਾਡੇ ਕੋਲ ਮੱਝਾਂ ਵੀ ਸਾਰੀਆਂ, ਗਾਈਆਂ ਗੁਈਆਂ ਹੈ ਨਹੀਂ ਹਨਾ?
ਨਹੀਂ, ਮੱਝਾਂ ਹੀ ਆ ਸਾਡੇ।
ਠੀਕ ਹੈ, ਠੀਕ ਹੈ। ਤੇ ਇਹ ਮੱਝਾਂ ਵੀ ਵਧੀਆ ਚੰਗੀਆਂ ਮੱਝਾਂ ਹੋਣੀਆਂ ਵੀ ਦੁੱਧ ਵਾਲੀਆਂ ਹਨਾ?
ਵਧੀਆ ਜੀ। ਹਾਂਜੀ ਹਾਂਜੀ,
ਫਿਰ ਦੁੱਧ ਦੁੱਧ ਦਾ ਕੰਮ ਹੀ ਆਪਣਾ ਮੇਨ ਤਾਂ।
ਦੁੱਧ ਦਾ ਕੰਮ ਹੀ ਜੀ।
ਠੀਕ ਆ। ਤੇ ਦੁੱਧ ਫਿਰ ਕਿੱਥੇ ਵੇਚਦੇ? ਇੱਥੇ ਸ਼ਹਿਰ?
ਦੁੱਧ ਇੱਥੇ ਦੋਜੀ ਆਉਂਦੇ ਜੀ।
ਇੱਥੇ ਆ ਜਾਂਦੇ, ਤੁਸੀਂ ਚੋਂਦੇ ਹੋ ਤੇ ਇੱਥੇ ਆ ਜਾਂਦੇ ਦੋਨੇ ਟਾਈਮ।
ਹਾਂਜੀ ਹਾਂਜੀ, ਉਹ ਲੈ ਜਾਂਦੇ ਜੀ। ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਤੇ ਜਿਹੜਾ ਇਹ ਤੁਹਾਡਾ ਯਾਰ ਗੁੱਜਰ ਭਾਈਚਾਰਾ, ਇਹ ਮੈਂ ਪੜ੍ਹਦਾ ਹੁੰਦਾ ਸੀਗਾ ਇੱਧਰ ਜੰਮੂ ਕਸ਼ਮੀਰ ਦੇ ਸਾਈਡ ਤੇ, ਉਧਰ ਬਹੁਤ ਸੀਗੇ ਗੁੱਜਰ।
ਗੁੱਜਰ ਸਾਰੇ ਹੀ ਹੈਗੇ ਸ਼ਾ।
ਨਹੀਂ ਵੈਸੇ ਤੁਸੀਂ ਪਿੱਛੋਂ ਕਿਹੜਾ ਤੁਹਾਡਾ ਸਟੇਟ, ਜ਼ਿਲ੍ਹਾ ਕਿਹੜਾ?
ਪਿੱਛੋਂ ਦ- ਸਾਡਾ ਤੇ ਇੱਧਰ ਦਾ ਜਨਮ ਆ ਜੀ, ਉੱਧਰੋਂ ਪਿੱਛੇ ਹੋਣੇ ਦਾਦੀ ਦਾਦਾ ਜੰਮੂ ਦੇ ਹੀ ਆ ਜੀ, ਜੰਮੂ ਦੇ ਜੀ।
ਜੰਮੂ ਦੇ ਸੀ ਨਾ ਮੇਨ ਤਾਂ, ਜਿਵੇਂ ਆਪਾਂ ਗੁਰਦਾਸਪੁਰ ਲੰਘਦੇ ਆ ਨਾ ਤੇ ਉੱਥੇ ਪੂਰਾ ਸ਼ੁਰੂ ਹੋ ਜਾਂਦੇ ਆ ਗੁੱਜਰ ਬੜੇ, ਤੇ ਉਹਨਾਂ ਕੋਲ ਪਸ਼ੂ ਵੀ ਮੇਰੇ ਹਿਸਾਬ ਨਾਲ ਢਾਈ ਢਾਈ ਸੌ ਪਸ਼ੂ ਆ।
ਹਾਂਜੀ ਹਾਂਜੀ ਹਾਂਜੀ, ਦੋ ਸੌ ਦੋ ਸੌ ਢਾਈ ਢਾਈ ਸੌ ਪਸ਼ੂ ਹੈਗੇ ਆ।
ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਇੱਥੇ ਮਤਲਬ ਤੁਸੀਂ ਭਰਾ ਹੀ ਆ ਤਿੰਨੇ ਤੇ ਉਹਨਾਂ ਦਾ ਪਰਿਵਾਰ ਆ?
ਭਰਾ ਹੀ ਆ। ਹਾਂਜੀ ਹਾਂਜੀ,
ਠੀਕ ਆ। ਤੇ ਯਾਰ ਬੱਚਿਆਂ ਨੂੰ ਫਿਰ ਪੜ੍ਹਨੇ ਕਿੱਥੇ ਭੇਜਦੇ ਆ? ਇੱਧਰ ਆਇਆ।
ਇੱਧਰ ਤੇ ਭੇਜਦੇ ਨੀ ਸ਼ਾਹ, ਉੱਥੇ ਉੱਥੇ ਮਸਜਿਦ ਬਣੀ ਆਪਣੇ ਪਿੰਡ, ਮਦਰਸਾ ਵੀ ਬਣਿਆ।
ਅੱਛਾ, ਉੱਥੇ ਪੜ੍ਹਦੇ।
ਹਾਂਜੀ, ਉੱਥੇ ਪੜ੍ਹਦੇ ਆ।
ਠੀਕ ਆ, ਠੀਕ ਹੈ, ਠੀਕ ਹੈ। ਵੈਸੇ ਪਤਾ ਕੀ, ਆਪਣੇ ਤਾਂ ਲੱਗੇ ਯਾਰ ਕਿੰਨੇ ਆਹ ਪਿੰਡ ਆ, ਸਾਰਿਆਂ 'ਚ ਸਕੂਲ ਹੈਗੇ, ਜਿਹੜੇ ਜਿਵੇਂ ਛੋਟੇ ਬੱਚਿਆਂ ਨੂੰ ਛੱਡ ਕੇ ਜਿਵੇਂ ਵੱਡਿਆਂ ਨੂੰ ਇਹਨਾਂ ਨੂੰ ਭੇਜ ਦਿਆ ਕਰੋ।
ਸਹੀ ਗੱਲ, ਸਕੂਲ ਆ, ਪਰ ਇਹ ਰਹਿੰਦੇ ਨਹੀਂ ਸ਼ਾ ਇੱਥੇ
ਸਾਈਕਲ ਤਾਂ ਚਲਾ ਹੀ ਲੈਂਦੇ, ਇਹਦਾ ਟਰੈਕਟਰ ਚਲਾਈ ਫਿਰਦੇ ਆ, ਦੇਖਿਆ ਹੁਣ।
ਸਹਿ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹ ਜਿਹੜਾ ਤੁਹਾਡਾ ਹੈਗਾ ਕਬੀਲਾ, ਇਹ ਤਾਂ ਯਾਰ ਮੁਸਲਮਾਨ ਮੁਸਲਿਮ ਭਾਈਚਾਰੇ ਨਾਲ ਹੈ ਨਾ, ਕਿਉਂਕਿ ਤੁਸੀਂ ਨਮਾਜ਼ ਵੀ ਪੜ੍ਹਦੇ ਹੋ।
ਮੁਸਲਮਾਨ ਭਾਈ, ਹਾਂਜੀ ਹਾਂ, ਹਾਂਜੀ ਹਾਂਜੀ, ਮੁਸਲਮਾਨ, ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਬਾਰਿਸ਼ਾਂ ਬੂਰਸ਼ਾਂ ਦੇ ਵਿੱਚ ਕਿਵੇਂ?
ਬਾਰਿਸ਼ਾਂ ਤਰਪਾਲਾਂ ਸ਼ਾਲ ਲੈ ਜਾਂਦੀਆਂ, ਤਰਪਾਲਾਂ ਤਰਪੂਲਾਂ ਪਾ ਲਈਦੀਆਂ।
ਉਵੇਂ ਔਖਾ ਹੀ ਆ ਹਨਾ।
ਹਾਂਜੀ ਹਾਂਜੀ।
ਠੀਕ ਆ, ਠੀਕ। ਇੱਥੇ ਫਿਰ ਕਿੰਨਾ ਟਾਈਮ ਰਹੋਗੇ?
ਇੱਥੇ ਰਹਾਂਗੇ ਤਿੰਨ ਚਾਰ ਮਹੀਨੇ।
ਠੀਕ ਆ, ਠੀਕ ਆ। ਜਦੋਂ ਤੱਕ ਚਰ ਜਦੋਂ ਤੱਕ ਚਰਾਂਦ ਜਾਂ ਇਹ ਰੋਹੀ ਦੇ ਵਿੱਚ ਪਾਣੀ ਆਉਂਦਾ ਹਨਾ।
ਹਾਂਜੀ, ਸਾਰੀ ਗਰਮੀਆਂ ਉਹ। ਹਾਂਜੀ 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 ਹਾਂਜੀ।
ਠੀਕ ਆ, ਚਲੋ ਵਧੀਆ। ਵੈਸੇ ਸ਼ਾਹੀ ਪਰਿਵਾਰ ਆ ਤੁਹਾਡਾ, ਤੁਹਾਡੇ ਨਾਲ ਗੱਲ ਵੀ ਤਾਂ ਕਰ ਰਹੇ, ਮੈਂ ਲੰਘ ਰਿਹਾ ਸੀਗਾ ਕੱਲ ਵੀ, ਤੇ ਕਿਉਂਕਿ ਮੈਂ ਨਾ ਉੱਥੇ ਪੜ੍ਹਦਾ ਰਿਹਾ, ਮੈਂ ਸਾਨੂੰ ਇਹਨਾਂ ਬੰਦਿਆਂ ਨਾਲ ਪਿਆਰ ਸੀਗਾ ਯਾਰ, ਇੰਨੇ ਨੇ ਪਸ਼ੂ ਚਾਰਨੇ, ਤੇ ਉਧਰ ਤਾਂ ਉਹਨਾਂ ਦੀ ਬੋਲੀ ਵੀ ਵੱਖਰੀ ਆ, ਉਹ ਡੋਗਰੀ ਬੋਲਦੇ ਆ।
ਬਸ ਠੀਕ, ਹਾਂ ਸਹੀ ਗੱਲ।
ਤੁਸੀਂ ਦੇਖਿਆ ਨਾ, ਉਹ ਡੋਗਰੀ ਬੋਲਦੇ, ਤੁਸੀਂ ਤਾਂ ਚੱਲ ਹੁਣ ਸਾਡੇ ਵਾਂਗੂ ਪੰਜਾਬੀ ਬੋਲਦੇ ਹਨਾ।
ਹਾਂਜੀ ਹਾਂਜੀ, ਪੰਜਾਬੀ ਬੋਲਣੀ।
ਠੀਕ ਆ। ਤੇ ਆ ਘਰ ਦੇਖੀਏ ਤੁਹਾਡਾ ਆਹ ਵਾਲਾ, ਆਇਓ ਮਾੜਾ, ਆਜੋ ਮੇਰੇ ਨਾਲ।
ਵੇਖੋ ਜੀ, ਵੇਖੋ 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 ਜੀ।
ਆ ਕਿਵੇਂ ਕਾਪੇ ਰੱਖੀ ਫਿਰਦਾ। ਆ ਦੇਖੋ ਦੋਸਤੋ, ਇਹ ਸ਼ਾਹੀ ਪਰਿਵਾਰ ਹੈਗਾ, ਫੋਨ ਵੀ ਚਾਰਜ ਤੇ ਲੱਗੇ, ਲਾਈਟ ਦਾ ਵੀ ਪ੍ਰਬੰਧ ਆ। ਤੇ ਆ ਫਿਰ ਰੋਟੀ ਪਾਣੀ ਇੱਥੇ ਪਕਾਉਂਦੇ?
ਹਾਂਜੀ ਹਾਂਜੀ।
ਠੀਕ ਆ। ਤੇ ਇਹ ਹੈਗਾ ਘਰ, ਤੇ ਆ ਹੈਗੇ ਬਰਤਨ ਇਹਨਾਂ ਦੇ ਜਿਨ੍ਹਾਂ ਦੇ ਵਿੱਚ ਦੁੱਧ ਪਾਉਂਦੇ ਇਹ।
ਇਹ ਘਰ, ਬਰਤਨ। ਹਾਂਜੀ ਹਾਂਜੀ
ਠੀਕ ਆ, ਠੀਕ ਆ। ਉਹ ਟਰਾਲੀ,
ਹਾਂਜੀ। ਉਹ ਟਰਾਲੀ, ਇਹ ਟਰੈਕਟਰ ਜੀ।
ਕੁੱਕੜ ਵੀ ਰੱਖੇ ਆ, ਕੁੱਕੜ ਵੀ ਹਾਂ ਨਾ।
ਹਾਂਜੀ, ਕੁੱਕੜ ਵੀ।
ਇਹ ਇਹ ਯਾਰ ਦੂਜੇ ਕੁੱਕੜ ਨੀ ਗੇ ਜਿਹੜੇ ਲੜਾਉਣਾ ਹੈ ਨਾ।
ਸੀਲ ਸੀਲ, ਹਾਂਜੀ, ਲੜਾਈ ਵਾਲੇ।
ਅੱਛਾ, ਹੁਣ ਲੜਾਉਂਦਾ ਨਹੀਂ ਕੋਈ। ਠੀਕ ਆ, ਠੀਕ ਆ। ਆ ਵੇਖੋ, ਆ ਤੁਹਾਡੇ ਤਾਂ ਵੈਸੇ ਪਹਿਲਾਂ ਤੁਸੀਂ ਲੜਾਉਂਦੇ ਹੋਣੇ, ਸ਼ੌਂਕ ਹੋਣਾ ਤੁਹਾਨੂੰ।
ਬੜਾ ਸ਼ੌਂਕ ਹੁੰਦਾ ਸੀ ਲੜਾਉਣ ਦਾ। ਪਹਿਲਾਂ ਤੇ ਮੇਲਿਆਂ ਮੂਲਿਆਂ 'ਚ ਜਿੱਦਾਂ ਲੜਾਉਂਦੇ ਸੀ।
ਹੁਣ ਕੋਈ ਨਹੀਂ, ਕਿਉਂਕਿ ਸਾਡੇ ਪਿੰਡਾਂ 'ਚ ਤਾਂ ਕੋਈ ਵੀ ਨਹੀਂ ਇਹੋ ਜਿਹਾ ਕੰਮ ਕਰਦਾ।
ਉਹ ਮੇਰੇ ਫੀਤੀ ਲੱਗੀ ਪਿਛਾ ਰਹੇ ਤਾਂ ਨਹੀਂ ਖੱਲਰ
ਸ਼ੌਂਕ ਹੀ ਨਹੀਂ ਰਹਿ ਗਿਆ ਲੋਕਾਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਭਾਗ
ਤੇ ਟਰੈਕਟਰ ਵੀ ਰੱਖੇ ਫਿਰ, ਖੇਤੀ ਖੁੱਤੀ ਤਾਂ ਨਹੀਂ ਹੋਣੀ ਹਨਾ ਉੱਥੇ ਪਿੱਛੇ ਤੁਹਾਡੇ?
ਖੇਤੀ ਘੱਟ ਹੀ ਕਰਦੇ। ਪਤਾ ਨੀ ਉੱਧਰ ਪਿੱਛੇ ਦਾਦਾ ਪੜਦਾਦਾ ਕਰਦੇ ਸੀ, ਆਪਣੀ ਸਮਝ ਮਾਨ ਚਾਹੇ ਅਸੀਂ ਨਹੀਂ ਕੀਤੀ।
ਨਹੀਂ ਨਾਗਾ ਸਾਹਿਬ ਆ ਰਹੇ ਵਿੱਚ
ਠੀਕ ਹੈ, ਠੀਕ ਹੈ, ਲੋ ਵਧੀਆ।
ਹੋਰ ਕੁਛ ਕਵੇਂ ਤੇਰੇ ਲਗਨੌ ਸਟਾਰ ਲਾਇਆ।
ਤਾਂ ਲੱਗੋ ਬੋਲੋ ਬਾ ਪੁੱਛ।
ਆਪਣਾ ਰੋਟੀ ਪਾਣੀ ਫਿਰ ਕਿਹੜਾ ਕਿਹੜਾ, ਸਬਜ਼ੀਆਂ ਕਿਹੜੀਆਂ ਬਣਾਉਂਦੇ ਤੁਸੀਂ?
ਸਾਰੀਆਂ ਸਬਜ਼ੀਆਂ ਖਾਣੀਆਂ।
ਸਬਜ਼ੀਆਂ ਸਾਰੀਆਂ ਹਰੀਆਂ ਬਣਾਈ ਦੀਆਂ ਸ਼ਾਹ, ਕਰੇਲੇ, ਬਤਾਊਂ।
ਅੱਛਾ, ਮੈਂ ਕਿਹਾ ਤੁਸੀਂ ਜਾਂ ਮੁਰਗਾ ਮੁਰਗਾ ਨਹੀਂ ਜ਼ਿਆਦਾ ਚੱਲਦਾ?
ਜ਼ਿਆਦਾ ਤਾਂ ਚਿਕਨ ਖਾਂਦੇ ਆ, ਜ਼ਿਆਦਾ ਤਾਂ ਚਿਕਨ ਚੱਲਦਾ।
ਹਾਂ, ਮੈਂ ਉਹੀ ਕਹਿੰਦਾ ਨਾ, ਜ਼ਿਆਦਾ ਮੁਰਗਾ ਮੁਰਗਾ ਹੀ ਚੱਲਦਾ ਹੋਣਾ, ਕਿਉਂਕਿ ਮੁਰਗੇ ਵੀ ਤੁਸੀਂ ਰੱਖੇ ਆ।
ਹਾਂਜੀ।
ਤੇ ਨਾਲੇ
ਲਾ ਮੱਛੀ ਮੁੱਛੀ ਦੂਜੀ ਹੈ ਵਗੈਰਾ ਬਹੁਤ ਜ਼ਿਆਦਾ।
ਅੱਛਾ ਜੀ, ਮੱਛੀ ਦਾ ਫਿਰ ਮੁੱਲ ਹੀ ਲਿਆਉਣੇ ਆ ਜਾਂਦੀ।
ਮੱਛੀ ਇੱਥੇ ਵਾਧੂ ਆ ਜਾਂਦੀ ਇਹਦੇ ਵਿੱਚ ਹੋਰ।
ਠੀਕ ਆ। ਆਹ ਦੇਖ ਲਓ ਦੋਸਤੋ, ਕਿਉਂਕਿ ਪਾਣੀ ਆਉਂਦਾ ਨਾ, ਇਹ ਬਰਸਾਤੀ ਬਰਸਾਤੀ ਹੈਗਾ ਨਾਲਾ, ਨਹਿਰ ਆ ਇਹ, ਕੱਚੀ ਨਹਿਰ ਆ ਹਨਾ।
ਇਹ ਨਹਿਰ ਆਉਂਦੀ ਨਹਿਰ।
ਠੀਕ ਹੈ, ਠੀਕ ਆ।
ਚਲੋ ਵਧੀਆ। ਇਹਨਾਂ ਦੇ ਆਹ ਭਲਵਾਨ ਵੀ ਦੇਖੋ ਤੁਰੇ ਫਿਰਦੇ ਆ ਇਹ, ਹਨਾ?
ਆ ਭਲਵਾਨ ਸਾਡਾ ਸਾਜੀ ਸੁੱਤਾ ਵਾ।
ਆਹ ਛੋਟਾ ਦੇਖੋ, ਆਹ ਛੋਟਾ।
ਸਾਜੀ ਉਹ ਸੁੱਤਾ ਪਿਆ।
ਠੀਕ ਹੈ। ਓਏ
ਯਾਰ ਹੋਏ ਗਏ।
ਤੇਰਾ ਨਾਮ ਕੀ ਆ? ਨਹੀਂ ਇਹ ਨਹੀਂ। ਤੇ ਆ ਜਾ ਬ- ਅਗਲਾ ਅਗਲਾ ਘਰ ਦਿਖਾ ਦਈਏ, ਆ ਜਾਓ।
ਇੱਧਰ ਬਣਾ ਲਓ ਟਰੈਕ। ਆ ਜਾਓ ਜੀ। ਮੈਂ ਉੱਠ ਗਿਆ ਨਾਮ ਜਾਣ।
ਦੋਸਤੋ, ਜਿਹੜਾ ਇਹ ਹੈਗੇ ਆ ਨਾ ਗੁੱਜਰ ਭਾਈਚਾਰ ਦਾ ਜਿਹੜਾ ਕਬੀਲਾ ਹੈਗਾ ਇਹਨਾਂ ਦਾ, ਇਹ ਬਹੁਤ ਅਮੀਰ ਬੰਦੇ ਆ, ਇਹ ਕੋਈ ਮਾੜੇ ਮੋਟ ਬੰਦੇ ਨਹੀਂ ਹੈਗੇ।
ਉਹ ਚਾਵਲ ਟੱਕ, ਚਾਵਲ ਟੱਕ ਜਾ ਕੇ ਟੱਕ ਦੌੜ ਗਏ ਯਾ ਅੱਲਾ ਟੱਕੜੀ।
ਇਹਨਾਂ ਕੋਲੇ ਤੁਸੀਂ ਇੱਕ ਗੱਲ ਦੇਖੋ, ਆ ਕੀ ਬਣਾਇਆ?
ਇਹ ਦੁੱਧ ਆ, ਦੁੱਧ ਚ ਬਰਫ਼ ਪਾਈ।
ਚੌਲ ਬਣਾਏ, ਦੁੱਧ ਆ ਠੰਡਾ, ਬਰਫ਼ ਪਾਈ।
ਅੱਛਾ ਜੀ, ਬਰਫ਼ ਪਾਈ ਇਹਦੇ ਚ।
ਹਾਂਜੀ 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 ਹਾਂਜੀ, ਪੀਣਾ ਹੈ ਠੰਡਾ ਕਰਕੇ।
ਇਹ ਇਹ ਮਤਲਬ ਦੁੱਧ ਠੰਡਾ, ਠੀਕ ਹੈ, ਠੀਕ ਹੈ, ਠੰਡਾ ਕਰਕੇ ਪੀਓਗੇ।
ਹਾਂਜੀ
ਘੈਂਟ ਆ। ਇਹ ਦੋਸਤੋ ਅਮੀਰ ਅਹ, ਘਰਾਣਾ ਹੈਗਾ ਸਾਡੇ ਸਾਰੇ। ਮਤਲਬ ਤੁਸੀਂ ਇੱਕ ਗੱਲ ਦੇਖੋ, ਇਹਨਾਂ ਕੋਲ ਸੌ ਸੌ ਮੱਝ ਆ, ਮਤਲਬ ਸੌ ਮੱਝਾਂ ਜਿਹੜੇ ਘਰੇ ਹੁੰਦੀਆਂ ਨਾ ਬਾਊ, ਉਹ ਅਹ, ਸਾਡੇ ਉੱਥੇ ਹਾਂ ਵੀਹ ਕਿੱਲਿਆਂ ਵਾਲਾ ਵੀ ਨਹੀਂ ਉਹਦੀ ਰੀਸ ਕਰਦਾ।
ਹਾਂਜੀ ਸੋ ਹਾਂਜੀ ਹਾਂਜੀ ਬਿਲਕੁਲ। ਦੁੱਧ ਦੀਆਂ ਨਹਿਰਾਂ ਛਾਏ ਬਿਲਕੁਲ ਨਹੀਂ ਕਰ ਸਕਦਾ, ਸਹੀ ਗੱਲ, ਸਹੀ ਗੱਲ, ਬਿਲਕੁਲ
ਸਹੀ ਹੈ ਨਾ? ਤੁਸੀਂ ਅਮੀਰ ਬੰਦੇ ਹੋ, ਸਹੀ ਹੈ ਨਾ? ਦੋਧੀ ਤੁਹਾਡੇ ਕੋਲ ਇੱਥੇ ਆਉਂਦੇ ਆ, ਤੁਹਾਡੀਆਂ ਮਿੰਨਤਾਂ ਕਰਦੇ ਹੋਣੇ, ਹਨਾ?
ਬਿਲਕੁਲ।
ਸਹੀ ਆ।
ਹਾਂਜੀ ਹਾਂਜੀ
ਇਹ ਹੈਗਾ ਆ ਅਗਲਾ ਘਰ,
ਹਾਂਜੀ
ਆ ਬਰਤਨ ਰੱਖੇ ਆ, ਇਹ ਰਸੋਈ ਬਣਾਈ ਹੈਗੀ ਆ, ਦੇਖੋ ਰਸੋਈ।
ਹਾਂ
ਉਹ ਮਧਾਣੀ ਅਜੇ ਵੀ ਤੁਸੀਂ ਇਹ ਹੱਥ ਨਾਲ?
ਹਾਂ, ਬੱਤੀ ਵਾਲੀ ਵੀ ਹੈਗੀ ਆ।
ਅੱਛਾ, ਲਾਈਟ ਵਾਲੀ ਵੀ ਆ ਤੇ ਉਹ ਦੂਜੀ ਵੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਹੈਗਾ ਘਰ ਇਹਨਾਂ ਦਾ। ਬਸ ਇਹ ਦਿੱਕਤ ਆ ਵੀ ਜਦੋਂ ਮਤਲਬ ਬਾਰਿਸ਼ ਹੁੰਦੀ ਹੈ ਉਦੋਂ ਔਖਾ ਕਰ।
ਉਦੋਂ ਤਰਪਾਲ ਪਾ ਲਈਦੀ ਉੱਤੇ।
ਤੇ ਟਾਂਗੇ ਪਾ ਲਈ ਜੀ ਜਿਸ ਤਰ੍ਹਾਂ।
ਠੀਕ ਆ, ਉਦੋਂ ਔਖੇ ਹੁੰਦੇ ਹਨਾ ਜਦੋਂ ਬਾਰਿਸ਼ ਆਉਂਦੀ ਆ।
ਹਟ ਜਾ, ਬਹਿ ਜਾ, ਚੁੱਪ ਕਰ।
ਤੇ ਬਾਊ ਪੜਿਆ ਤੂੰ ਕਿੰਨਾ ਹੈਗਾ?
ਮੈਂ ਚਾਰ ਬੜੇ।
ਚਾਰ ਪੜਿਆ। ਲਿਖਣਾ ਪੜਨਾ ਆ ਜਾਂਦਾ ਪੰਜਾਬੀ?
ਹਾਂਜੀ ਹਾਂਜੀ
ਚੱਲ ਬਹੁਤ ਆ, ਇੰਨਾ ਹੀ ਬਹੁਤ ਆ, ਬੰਦਾ ਆਪਦਾ ਨਾਂ ਤਾਂ ਲਿਖ ਲੈਂਦਾ, ਠੀਕ ਆ ਨਾ?
ਹਾਂਜੀ
ਤੇ ਅਖਬਾਰ ਜਾਂ ਕੋਈ ਵੀ ਚੀਜ਼ ਬੰਦਾ ਪੜ੍ਹ ਸਕਦਾ ਹਨਾ।
ਹਾਂਜੀ।
ਤੁਸੀਂ ਤੁਸੀਂ ਬਾਊ
ਮੈਂ ਉਰਦੂ ਪੜ੍ਹਿਆ ਜੀ।
ਤੁਸੀਂ ਉਰਦੂ ਪੜ੍ਹੇ
ਹਾਂਜੀ, ਇਹ ਉਰਦੂ ਦੀਆਂ ਛੇ ਕੀਤੀਆਂ।
ਤੇ ਕਿਵੇਂ ਪੜ੍ਹ ਲੈਂਦੇ ਸਾਰਾ ਕੁਝ ਹੈ?
ਹਾਂਜੀ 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 ਹਾਂਜੀ
ਅੱਛਾ, ਤੇ ਇਹ ਕਿਵੇਂ ਫਿਰ ਉੱਥੇ ਆਪਣੇ ਬਿਆਸ ਲੱਗੂ ਕਰੀਆਂ
ਹਾਂਜੀ ਹਾਂਜੀ।
ਯਾਰ? ਉਹ ਮਸੀਤ ਆ, ਉੱਥੇ ਪੜਾਉਂਦੇ ਹੋਣੇ, ਕਿਉਂਕਿ ਆਪਣੇ ਤਾਂ ਮੇਰੇ ਸਾਹ ਪੜਾਉਂਦੇ ਨਹੀਂ, ਬੜਾ ਟਾਈਮ ਹੋ ਗਿਆ
ਮਸੀਤ ਪਈ ਉੱਥੇ। ਹਾਂਜੀ ਹਾਂਜੀ। ਨਹੀਂ, ਉੱਥੇ ਹਿੰਦੀ ਪੰਜਾਬੀ ਸਾਰ ਕੋਈ ਪੜ੍ਹਾਉਂਦੇ ਆ।
ਉੱਥੇ ਪੜ੍ਹਾਉਂਦੇ, ਉਰਦੂ ਸਭ ਪੜ੍ਹਾਉਂਦੇ ਉੱਥੇ।
ਉੱਥੇ ਉਰਦੂ ਪੜਾਉਂਦੇ।
ਹਾਂਜੀ, ਸਾਰੀਆਂ ਚੀਜ਼ਾਂ ਪੜ੍ਹਾਉਂਦੇ ਆ।
ਹਾਂਜੀ।
ਠੀਕ ਆ, ਠੀਕ ਆ। ਨਹੀਂ ਉਰਦੂ ਦਾ ਵਧੀਆ। ਹੁਣ ਤਾਂ ਮੇਰੇ ਸਾਹ ਉਰਦੂ ਮੇਰਾ ਦਾਦਾ ਜਾਣਦਾ ਸੀ, ਉਹਨਾਂ ਦੀ ਡੈਥ ਹੋਈ ਨੂੰ ਕਿੰਨੇ ਸਾਲ ਹੋ ਗਏ, ਛੇ ਸੱਤ ਸਾਲ, ਹੁਣ ਤਾਂ ਕੋਈ ਨਹੀਂ ਜਾਣਦਾ।
ਉਹ ਹੁਣ ਘਟ ਗਿਆ ਉਧਰ।
ਠੀਕ ਆ।
ਚਲੋ ਵਧੀਆ, ਇਹ ਅਮੀਰ ਬੰਦੇ ਹੈਗੇ ਆ। ਇਹੋ ਜਿਹਾ ਘਰਾਣਾ ਜਿਹੜਾ ਮਤਲਬ ਸਪੈਸ਼ਲ ਬੰਦੇ ਨੂੰ ਕਹਿ ਸਕਦੇ ਆਪਾਂ, ਖਾਸ ਬੰਦੇ ਜਿਹੜੇ ਆ, ਇਹ ਹੈਗੇ ਆ ਗੁੱਜਰ। ਇਹ ਮਤਲਬ ਜੰਮੂ ਤੋਂ ਲੈ ਕੇ ਪੂਰਾ ਗੁਰਦਾਸਪੁਰ, ਬਟਾਲਾ, ਪਠਾਨਕੋਟ ਤੇ ਹੁਣ ਆਪਣੇ ਏਰੀਏ 'ਚ ਵੀ ਆ, ਹਨਾ, ਇੱਧਰ ਵੀ ਆ।
ਹਾਂਜੀ ਹਾਂਜੀ।
ਚਲੋ ਬਹੁਤ ਬਹੁਤ ਧੰਨਵਾਦ ਬਾਈ। ਅਸੀਂ ਲੰਘ ਰਹੇ ਸੀ, ਮੈਂ ਕਿਹਾ ਯਾਰ ਬਾਈਆਂ ਨਾਲ ਗੱਲ ਜ਼ਰੂਰ ਕਰਕੇ ਜਾਣੀ, ਚਾਹੇ ਦੋ ਮਿੰਟ ਹੀ ਕਰ ਹਨਾ, ਪਰ ਤੁਸੀਂ ਮਿਲੇ ਨਹੀਂ ਸੀਗੇ, ਹੁਣ ਮਿਲ।
ਧੰਨਵਾਦ। ਠੀਕ ਹੈ, ਠੀਕ।
ਬਾਊ ਨੂੰ ਵੀ ਦੇ ਯਾਰ ਕੋਲਾ, ਕੋਲਾ ਲਿਆ।
ਲਿਆ ਕੋਲ ਲਿਆ ਥੋੜਾ ਥੋੜਾ ਪਾ ਕੇ ਲਿਆ।
ਬਹਿ ਜਾਓ ਇੱਥੇ, ਬਹਿ ਜਾਓ, ਆਇਓ ਸਾਰੇ ਬਹਿ ਜਾਓ, ਜਵਾਕ ਵੀ ਬਹਿ ਜਾਓ ਸਾਰੇ। ਬਾਊ ਬੈਠ ਜਾਓ, ਉੱਪਰ ਹੀ ਆ ਜਾਓ, ਕੋਈ ਨੀ।
ਨਹੀਂ ਲਈ ਥੋੜਾ ਜਿਹਾ ਗਲਾਸ ਵਿੱਚ ਲਿਆ ਇਹ ਕੇ ਬਾਲਟੀ
ਰੁਕ ਜਾ ਜੀ, ਆ ਲੈਣ।
ਜਮੜਾ ਉਹ ਕੁੱਕੜ ਮਾਰ ਕੇ।
ਦੋਸਤੋ ਆ ਦੇਖੋ, ਇਹ ਇਹਨਾਂ ਭਾਈ ਸਾਹਿਬ ਨੇ ਆਪਣਾ ਹੀ ਇੱਜ਼ਤ ਮਾਣ ਕਰਿਆ, ਇਹਨਾਂ ਨੇ ਦੁੱਧ ਆਪਾਂ ਨੂੰ ਦਿੱਤਾ ਠੰਡਾ ਬਰਫ਼ ਪਾ ਕੇ ਤੇ ਆਪ ਵੀ ਪੀ ਰਹੇ ਆ। ਇਹ ਨਾ ਦੋ ਟਾਈਮ ਕਹਿੰਦੇ ਅਸੀਂ ਦੁੱਧ ਪੀਨੇ ਠੰਡਾ ਕਰਕੇ, ਜਮਾ ਬਰਫ਼ ਪਾ ਕੇ। ਤੇ ਆ ਨਜ਼ਾਰਾ, ਆਪਾਂ ਨੂੰ ਕੌਲਾ ਭਰਤਾ ਸੀਗਾ, ਅੱਧਾ ਪੀ ਲਿਆ ਆਪਾਂ, ਅੱਧਾ ਰਹਿ ਗਿਆ। ਠੀਕ ਆ ਬਾਊ, ਤੁਸੀਂ ਨਾ ਘੈਂਟ ਆ ਤੁਹਾਡਾ ਕਬੀਲਾ, ਤੁਹਾਡਾ ਜਿਹੜਾ ਭਾਈਚਾਰਾ ਨਾ, ਤੁਸੀਂ ਰਲ ਕੇ ਰਹਿੰਦੇ ਹੋ। ਆ ਦੇਖ ਲਓ, ਮੈਂ ਆ ਦੇਖ ਰਿਹਾ, ਆ ਦੇਖੋ ਦੋਸਤੋ ਕਿੰਨੇ ਮਤਲਬ ਇਹ ਘੱਟ ਤੋਂ ਘੱਟ ਤੁਸੀਂ ਕਿੰਨੇ ਜੀ ਹੋ ਇੱਥੇ ਗਿਣੇ ਤੁਸੀਂ, ਕਿੰਨੇ ਬੱਚੇ ਬੁੱਚੇ ਪਾ ਕੇ ਟੋਟਲ ਕਿੰਨੇ ਹੋ?
ਇੱਥੇ ਹੋਣੇ ਆ ਪੰਜੀ ਛੱਬੀ ਹੋਣੇ ਆ।
ਹਾਂ, ਛੱਬੀ ਜਾਣੇ। ਤੇ ਸਾਡੇ ਇੱਥੇ ਪਿੰਡਾਂ 'ਚ ਦੇਖਿਆ ਤੁਸੀਂ, ਘਰਾਂ 'ਚ ਚਾਰ ਜਾਣੇ ਹੁੰਦੇ ਤੇ ਚਾਰ ਜਾਣੇ ਹੀ ਮੈਂ ਕਹਿੰਦਾ ਲੜੀ ਜਾਂਦੇ, ਚਾਰ ਜਣੇ ਹੀ ਲੜੀ ਜਾਂਦੇ ਆ।
ਸਹੀ ਗੱਲ। ਲੜੀ
ਛੱਬੀ ਜਾਣੇ ਆ ਆਪਾਂ, ਛੱਬੀ ਜਾਣੇ ਕਿੰਨੇ ਵਧੀਆ ਹਨਾ। ਛੋਟੇ ਛੋਟੇ ਬੱਚੇ, ਉਹ ਫਿਕਰ ਹੀ ਨਹੀਂ, ਉਹ ਖੇਡਦੇ ਫਿਰਦੇ ਆ।
ਖੇਡਦੇ।
ਹਾਂ, ਰੋਹੀ ਦੇ ਵਿੱਚ ਕੋਈ ਬੀਆਬਾਨ 'ਚ ਕਮਾਲ ਸਿਰਾ ਕੀਤਾ ਪਿਆ ਬਾਊ। ਤੇ ਚਲੋ ਮਿਲਦੇ ਆ ਦੋਸਤੋ ਅਗਲੇ ਨਵੇਂ ਵਿਸ਼ੇ ਤੇ ਕਿਸੇ ਦੇ। ਠੀਕ ਆ।